ਵਾਹਿਗੁਰੂ, ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵਰਲਡ ਦੇ ਵਿੱਚ ਅੱਜ ਜੋ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਹੇੜੀਕੇ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ ਸਾਰੇ ਹੀ ਪਿੰਡ ਦੇ ਪਰਿਕਰਮਾ ਕਰਦੇ ਹੋਏ ਨਗਰ ਕੀਰਤਨ ਵਾਪਸ ਫਿਰ ਗੁਰਦੁਆਰਾ ਸਿੰਘ ਸਭਾ ਪਹੁੰਚਣਗੇ। ਸੋ ਸਭ ਤੋਂ ਪਹਿਲਾਂ ਮੈਂ ਢਾਡੀ ਜਥਾ, ਕਵੀਸ਼ਰੀ ਜਥਾ ਪੂਰਾ ਸਿੰਘ ਜੀ ਚੱਠੇ ਵਾਲੇ, ਉਹ ਤੁਹਾਡੇ ਨਾਲ ਸੰਗਤ ਨਾਲ ਆਪਣੀ ਗੁਰਬਾਣੀ ਨਾਲ ਤੁਹਾਨੂੰ ਨਿਹਾਲ ਕਰਨਗੇ। ਪੂਰਾ
ਦੀ ਯਾਦ ਨੂੰ ਹਰ ਸਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਅਸੀਂ ਯਾਦ ਕਰਦੇ ਹਾਂ। ਬਾਬਾ ਭੀਮ ਜੀ, ਉਹ ਵੀ ਵਿਚਾਰੇ ਸਦੀਵੀ ਵਿਛੋੜਾ ਦੇ ਗਏ, ਪਰ ਜਾਣਾ ਸਭ ਜਣੇ ਹੈ, ਕਿਉਂਕਿ ਉਪਜੈ ਨਿਪਜੈ ਨਿਪਜ ਸਮਾਈ, ਨੈਣੈ ਦੇਖਤੇ ਹੋ ਜਗ ਜਾਈ। ਜਿਹੜੀ ਚੀਜ਼ ਪੈਦਾ ਹੋ ਗਈ, ਸਭ ਨੇ ਖਤਮ ਹੋਣਾ ਹੈ। ਪਰ ਇੱਕ ਕਬੀਰਾ ਕਿਆ ਜਾਣੈ ਕਿ ਮਰੇਂਗੇ ਕੈਸੀ ਮਰਨੀ ਹੋਏ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਨੇ ਕੌਮ ਵਾਸਤੇ, ਵਤਨ ਵਾਸਤੇ, ਧਰਮ ਵਾਸਤੇ ਆਪਾ ਵਾਰਿਆ, ਉਹਨਾਂ ਨੂੰ ਭਾਈ ਵਿਸ਼ਵ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਪਰ ਆਓ ਇੱਕ ਵਾਰ ਸਾਰੀ ਸੰਗਤ ਪਿਆਰ ਦੇ ਨਾਲ ਮੁਖ ਕਰੋ ਉਜਲਾ, ਰਸਨਾ ਕਰੋ ਪਵਿੱਤਰ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਦੇ ਵਿੱਚ ਆਪਾਂ ਹਾਜ਼ਰੀ ਪੰਜ ਪਿਆਰਿਆਂ ਦੀ ਰਹਿਨੁਮਾਈ ਦੇ ਹੇਠ ਜੋ ਕਿ ਸੰਗਤ ਹਾਜ਼ਰੀ ਭਰ ਰਹੀ ਹੈ। ਸਾਰੀ ਸੰਗਤ ਪਿਆਰ ਦੇ ਨਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਆਪਾਂ ਜਿਹੜੀ ਕਵਿਤਾ ਹੈ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਪਾਕ ਪਵਿੱਤਰ ਬਾਣੀ ਹੈ ਜਿਹੜੀ ਸੱਚਖੰਡ ਦੇ ਵਿੱਚੋਂ ਆਈ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਲੈ ਕੇ ਆਏ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਗੁਰਮੁਖ ਪਿਆਰਿਓ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੜ ਅਵਰ ਨਾ ਕੋਏ। ਸਭ ਤੋਂ ਵੱਡਾ ਦਰਜਾ ਕਲਯੁਗ ਦੇ ਵਿੱਚ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸੋ ਨੌਵੇਂ ਪਾਤਸ਼ਾਹ ਮਹਾਰਾਜ ਇੱਥੇ ਤੱਕ ਕਹਿ ਗਏ, ਕਲ ਮੈਂ ਏਕ ਨਾਮ ਕਿਰਪਾ ਨਿਧ ਜਹ ਜਪੈ ਗਤ ਪਾਵੈ। ਕਲਯੁਗ ਦੇ ਵਿੱਚ ਤਿੰਨ ਚੀਜ਼ਾਂ ਨੂੰ ਮਾਨਤਾ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਚੌਥੀ ਕਹਿੰਦੇ ਭਾਈ ਗੱਲ ਨੂੰ ਮਾਨਤਾ ਨਹੀਂ ਆ, ਜਾਂ ਕੀਰਤਨ ਜਾਂ ਸੇਵਾ ਜਾਂ ਨਾਮ। ਇਹ ਕਲਯੁਗ ਦੇ ਵਿੱਚ ਮਹਾਰਾਜ ਜੀ ਦੀ ਅਪਰੰਪਾਰ ਕਿਰਪਾ ਹੈ। ਆਓ ਪਹਿਲਾਂ ਅੰਮ੍ਰਿਤ ਬਾਣੀ ਦੀ ਕਵਿਤਾ ਸਰਵਣ ਕਰੋ। ਜੇ ਕੋਈ ਪੜ੍ਹਦਾ ਉਹਦਾ ਵੀ ਧੰਨਵਾਦ, ਜੇ ਨਹੀਂ ਪੜ੍ਹ ਸਕਦਾ ਪੜ੍ਹਿਆ, ਕਿਉਂਕਿ ਭਾਈ ਸੁਣਿਆ ਮੰਨਿਆ ਮਨ ਕੀਤਾ ਭਾਉ, ਉਹ ਸੁਣ ਸਕਦਾ ਪਿਆਰ ਦੇ ਨਾਲ। ਭਾਈ ਕੀ ਕਹਿੰਦੀ ਹੈ ਬਾਣੀ, ਪਿਆਰ ਦੇ ਨਾਲ ਸਰਵਣ ਕਰਿਓ ਹੇ, ਕਿਉਂ ਸੁਣੋ। ਵਣਜ ਕਮਾਉਣੇ ਨੂੰ ਸੱਚਾ ਵਣਜ ਕਮਾ ਲੈ ਤੂੰ, ਜਪ ਨਾਮ ਵਾਹਿਗੁਰੂ ਦਾ ਹਿਰਦਾ ਸਾਫ ਬਣਾ ਲੈ ਤੂੰ। ਜਪ ਨਾਮ ਵਾਹਿਗੁਰੂ ਦਾ ਹਿਰਦਾ ਸਾਫ ਬਣਾ ਲੈ ਤੂੰ।
ਓ ਸਰੇ ਜਗਤ ਮੁਸਾਫਰਾਂ ਦੀ ਬਣੀ ਆਉਣੀ ਜਾਣੀ ਐ, ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਮੰਥਨ ਵੇਦ ਪੁਰਾਣਾ ਦਾ, ਮੰਥਨ ਵੇਦ ਪੁਰਾਣਾ ਦਾ, ਮੰਥਨ ਵੇਦ ਪੁਰਾਣਾ ਦਾ, ਰਚੀ ਪਾਕ ਪਵਿੱਤਰ ਹੈ। ਅੰਤਰਗਤ ਸੁਧ ਹੋਵੇ ਜੇ ਨ ਕੋਈ ਕਰੇ ਚਰਿੱਤਰ ਹੈ।
ਓ ਮਲ ਜਨਮ ਜਨਮ ਧੋਵੈ ਪ੍ਰੇਮ ਨਾਲ ਪੜੇ ਪੁਰਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ। ਪੜ੍ਹ ਅੰਮ੍ਰਿਤ, ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ।
ਚੁੱਕੇ ਭਰਮ ਭੁਲੇਖੇ ਜੋ ਸਭ ਲੋਟੂ ਟੋਲੇ ਦੇ, ਧਨ ਦੇਵੇ ਪਦਾਰਥਾਂ ਨੂੰ ਕੰਮ ਰਹੇ ਨਾ ਓਲੇ ਦੇ। ਧਨ ਦੇਵੇ ਪਦਾਰਥਾਂ ਨੂੰ ਕੰਮ ਰਹੇ ਨਾ ਓਲੇ ਦੇ।
ਓ ਛੱਡੋ ਬੁੱਤ ਪੂਜਣੇ ਜੋ ਨਾਲੇ ਮੜੀ ਮਸਾਣੀ ਐ। ਪੜ੍ਹ ਅੰਮ੍ਰਿਤ, ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਬਾਣੀ ਕਰੀ ਇਕੱਤਰ ਜੋ ਸਭ ਪੀਰ ਫਕੀਰਾਂ ਦੀ ਇਬਾਦਤ ਕਰੇ ਖੁਦਾ ਦੀ ਜੋ ਅੱਲਾ ਇੱਕ ਤਹਿਰੀਰਾਂ ਦੀ ਇਬਾਦਤ ਕਰੇ ਖੁਦਾ ਦੀ ਜੋ ਅੱਲਾ ਇੱਕ ਤਹਿਰੀਰਾਂ ਦੀ।
ਓ ਕੁੱਲ ਦੁਨੀਆ ਸਿਫਤ ਕਰੇ, ਕੁੱਲ ਦੁਨੀਆ ਸਿਫਤ ਕਰੇ, ਕੁੱਲ ਦੁਨੀਆ ਸਿਫਤ ਕਰੇ, ਚੜੀ ਸਿਖਰ ਕਮਾਣੀ ਐ। ਪੜ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਹਉ ਜਪ ਜੀ ਸਾਹਿਬ ਬਤਾਉਂਦੇ ਨੇ, ਜਪ ਜੀ ਸਾਹਿਬ ਬਤਾਉਂਦੇ ਨੇ, ਜਪ ਜੀ ਸਾਹਿਬ ਬਤਾਉਂਦੇ ਨੇ, ਭਾਵੇਂ ਸੋਚਾਂ ਸੋਚ ਲੱਖਾਂ ਤੇਰੇ ਸੰਗ ਜਾਣੀ ਨਾ, ਇਕੱਠੀਆਂ ਕਰ ਲਈ ਤੂੰ ਲੱਖਾਂ ਤੇਰੇ ਸੰਗ ਜਾਵੇ ਨਾ, ਇਕੱਠੀਆਂ ਕਰ ਲਈ ਤੂੰ ਲੱਖਾਂ।
ਓ ਪੰਜ ਤੱਤ ਦਾ ਪੂਤਲਾ ਤੂੰ ਜਿੰਦ ਬੁਲਬੁਲਾ ਪਾਣੀ ਐ। ਪੜ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਜਾਪ ਕਰ ਲੈ ਹਰੀ ਦਾ ਤੂੰ ਡੰਗ ਮਾਰੇ ਮਾਇਆ ਨਾ, ਇੱਕ ਅੱਖਰੀ ਨਾਮ ਲਹੇ ਸੇਸ ਨੇ ਅੰਤ ਨੂੰ ਪਾਇਆ ਨਾ। ਇੱਕ ਅੱਖਰੀ ਨਾਮ ਲਹੇ ਸੇਸ ਨੇ ਅੰਤ ਨੂੰ ਪਾਇਆ ਨਾ।
ਓ ਨਾਮ ਬਖਰੋ ਬਖਰੇ ਜੋ, ਨਾਮ ਬਖਰੋ ਬਖਰੇ ਜੋ, ਨਾਮ ਬਖਰੋ ਬਖਰੇ ਜੋ, ਜਪ ਜੀ ਚੌਖਾਣੀ ਐ। ਪੜ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਹਉ ਕਾਹੂ ਪੱਥਰ ਪੂਜਦੇ ਨੇ, ਸਿਰ ਪੱਥਰ ਪੂਜਦੇ ਨੇ, ਕਾਹੂ ਪੱਥਰ ਪੂਜਦੇ ਨੇ, ਠਾਕਰ ਗਲ ਲਟਕਾਏ ਨੇ। ਕੋਈ ਪੱਛਮ ਵੱਲ ਝੁਕਦਾ, ਕਈ ਦੱਖਣ ਵੱਲ ਟਕਾਏ ਨੇ। ਕੋਈ ਪੱਛਮ ਵੱਲ ਝੁਕਦਾ, ਬਹੁਤੇ ਦੱਖਣ ਵੱਲ ਤਕਾਏ ਨੇ।
ਓ ਰੱਬ ਹਰ ਥਾਂ ਵਸਦਾ ਹੈ, ਜਿੰਨਾ ਰਮਜ ਪਸਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਚੌਪਈ ਪੜ੍ਹੇ ਸੁਣੇ ਕੋਈ, ਚੌਪਈ ਪੜ੍ਹੇ ਸੁਣੇ ਕੋਈ, ਚੌਪਈ ਪੜ੍ਹੇ ਸੁਣੇ ਕੋਈ, ਸਭ ਪਾਪ ਮਟਾਉਂਦੀ ਐ। ਦੇਵੇ ਮੁਕਤ ਭੁਗਤ ਦੋਵੇਂ, ਗੂੰਗੇ ਚਤਰ ਬਣਾਉਂਦੀ ਐ। ਦੇਵੇ ਮੁਕਤ ਭੁਗਤ ਦੋਵੇਂ, ਗੂੰਗੇ ਚਤਰ ਬਣਾਉਂਦੀ ਐ।
ਓ ਇਹ ਆਪੇ ਸੁਲਝਾਉਂਦੀ ਐ ਜੋ ਉਲਝੀ ਤਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਕਾਵਿ ਰਚਨਾ ਭਗਤਾਂ ਦੀ, ਕੇਸਰ ਗੰਧ ਕਸਤੂਰੀ ਐ। ਮਾਨ ਗਰਭ ਨੂੰ ਛੱਡਦੀ ਨਾ, ਆਉਂਦੀ ਝਲਕ ਜੋ ਨੂਰੀ ਐ। ਮਾਨ ਗਰਭ ਨੂੰ ਛੱਡਦੀ ਨਾ, ਆਉਂਦੀ ਝਲਕ ਜੋ ਨੂਰੀ ਐ।
ਓ ਫੁੱਲ ਭੱਟ ਬਰਸਾਉਂਦੇ ਨੇ, ਕੋਈ ਸਾਂਝ ਪੁਰਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਆਨੰਦ ਖੁਸ਼ੀਆਂ ਭਰ ਦੇਵੇ, ਆਨੰਦ ਖੁਸ਼ੀਆਂ ਭਰ ਦੇਵੇ, ਆਨੰਦ ਖੁਸ਼ੀਆਂ ਭਰ ਦੇਵੇ, ਧੁਨ ਅਨਹਦ ਸੁਣਦੀ ਐ। ਗੁਰੂ ਬਚਨ ਪੁਗਾਵੇ ਜੋ, ਗੱਲ ਸਿੱਖ ਦੇ ਗੁਣ ਦੀ ਐ। ਗੁਰੂ ਬਚਨ ਪੁਗਾਵੇ ਜੇ, ਗੱਲ ਸਿੰਘ ਦੇ ਗੁਣ ਦੀ ਐ।
ਓ ਪੂਰਾ ਲਿਖਣਾ ਕੀ ਜਾਣੇ, ਪੂਰਾ ਲਿਖਣਾ ਕੀ ਜਾਣੇ, ਲਿਖੇ ਕਲਮ ਰਮਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਆਓ ਸਾਰੀ ਸੰਗਤ ਸਤਿਗੁਰਾਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ।
ਗੁਰੂ ਨਾਨਕ ਜੀ ਤੁਹਾਡਾ ਦੀਦਾਰ ਕਰਕੇ, ਹੋਸ਼ ਆ ਗਈ ਕਈਆਂ ਹੰਕਾਰੀਆਂ ਨੂੰ, ਕੁੱਲੀ ਵਿੱਚ ਗਰੀਬ ਦੀ ਜਾ ਬੈਠਾ, ਕੂੜ ਦੱਸਿਆ ਮਹਿਲ ਅਟਾਰੀਆਂ ਨੂੰ। ਉਹ ਸੜਦੇ ਹੋਏ ਸੰਸਾਰ ਨੂੰ ਠੰਡ ਪਾ ਕੇ ਸਾਂਤ ਕੀਤਾ ਸੀ ਤਪ ਅੰਗਿਆਰੀਆਂ ਨੂੰ। ਦਿੱਤਾ ਸੱਚਾ ਸਰੂਪ ਸੀ ਰਾਖਸਾਂ ਨੂੰ, ਤੇ ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ, ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ।
ਸਾਡੇ ਮਾਨ ਸਨਮਾਨ ਜਿਹੜੇ ਪਹਿਲਾਂ ਕਵੀਸ਼ਰੀ ਜਥਾ ਬੋਲ ਕੇ ਗਿਆ, ਉਹਨਾਂ ਨੇ ਮਾਨ ਸਨਮਾਨ ਭੇਜਿਆ। ਹੋਰ ਦੱਸ ਦੇ ਬਾਈ, ਤੇਰੇ ਗੁੱਸੇ ਨਾ ਹੋ ਜਾਣ। ਕਿੰਨਾਂ ਨੇ ਭੇਜਿਆ ਮਾਨ, ਉਹਨਾਂ ਦਾ ਮੈਂ ਨਾਂ ਬੋਲਦੇ ਆ। ਦਰਸ਼ਨ ਸਿੰਘ ਵਾਲੀਆ, ਦਰਸ਼ਨ ਸਿੰਘ ਜੀ ਬਿਜਲੀ ਵਾਲੇ, ਸਾਡੇ ਬਾਬਾ ਜੀ ਗੁੱਡੂ ਦਾਸ ਕਵੀਸ਼ਰੀ ਜਥਾ। ਆਓ ਲੈ ਕਵਿਤਾ ਸਰਵਣ ਕਰਿਓ, ਫਤਿਹ ਸਾਂਝੀ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਚੜ੍ਹਦੀ ਕਲਾ ਦੀ ਆਪਾਂ ਕਵਿਤਾ ਸਤਿਗੁਰਾਂ ਦੇ ਜੀਵਨ ਦੀ, ਉਹਦੇ ਇਤਿਹਾਸ ਦੇ ਵਿੱਚੋਂ ਕਵਿਤਾ ਇਉਂ ਸਰਵਣ ਕਰੋ।
ਹੋ ਕਰਾਂ ਕੀ ਸਿਫਤ ਗੁਜਰੀ ਦੇ ਲਾਲ ਦੀ, ਗੁਜਰੀ ਦੇ ਲਾਲ ਦੀ, ਉਮਰ ਨਿਆਣੀ 8-9 ਸਾਲ ਦੀ, 8-9 ਸਾਲ ਦੀ।
ਸਾਬਤ ਲਾਹੀ ਉਮਰਨ ਦਾਨ ਜੀ, ਉਮਰਨ ਦਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਦੁਖੀ ਹੋਏ ਚਾਰੇ ਹੀ ਵਰਨ ਜੀ, ਚਾਰੇ ਹੀ ਵਰਨ ਜੀ, ਤੁਹਾਡੀ ਮਹਾਰਾਜ ਆ ਗਏ ਨੇ ਸਰਨ ਜੀ, ਆ ਗਏ ਨੇ ਸਰਨ ਜੀ।
ਦੇਸ ਤੇ ਚਲਾਉਣਾ ਕੇਸਰੀ ਨਿਸ਼ਾਨ ਜੀ, ਕੇਸਰੀ ਨਿਸ਼ਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਜਿਹੜਾ ਕੀਤਾ ਹੇਮ ਕੁੰਡ ਤੇ ਕਰਾਰ ਜੀ, ਕੁੰਡ ਤੇ ਕਰਾਰ ਜੀ, ਉਹ ਲੱਗੇ ਸਿੰਨਰੀ ਕਰਨ ਤਿਆਰ ਜੀ, ਉਹ ਕਰਨ ਤਿਆਰ ਜੀ।
ਝੂਲਦੇ ਰਹਿਣ ਕੇਸਰੀ ਨਿਸ਼ਾਨ ਜੀ, ਕੇਸਰੀ ਨਿਸ਼ਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਧੱਕੇ ਨਾਲ ਮੰਦਰ ਢਹਾਈ ਜਾਂਦੇ ਆ, ਹੋ ਢਹਾਈ ਜਾਂਦੇ ਆ, ਸਾਟ ਸਾਟ ਕੰਨਿਆਂ ਲਜਾਈ ਜਾਂਦੇ ਆ, ਹੋ ਲਜਾਈ ਜਾਂਦੇ ਆ।
ਜਾਣੀ ਦੇਸ ਵਿੱਚ ਮੱਚ ਗਿਆ ਤੂਫਾਨ ਜੀ, ਮੱਚ ਗਿਆ ਤੂਫਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਮਰੀ ਹੋਈ ਅਣਖ ਜਗਾਉਣੀ ਪੈ ਗਈ, ਉਹ ਜਗਾਉਣੀ ਪੈ ਗਈ, ਮੁੜ ਕੇ ਤੇ ਕਿਤੇ ਖੜਕਾਉਣੀ ਪੈ ਗਈ, ਖੜਕਾਉਣੀ ਪੈ ਗਈ।
ਖਾਲਸਾ ਸਜਾਊ ਕੜਾ ਕਿਰਪਾਨ ਜੀ, ਕੜਾ ਕਿਰਪਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਕਹਿੰਦੇ ਗੀਤਾ ਭਗਵਤ ਦੇ ਅੜਾ ਦੋ ਬਾਜ ਜੀ, ਅੜਾ ਦੋ ਬਾਜ ਜੀ, ਪੰਡਤਾਂ ਨੂੰ ਲਾ ਦੋ ਪੜਨ ਨਮਾਜ਼ ਜੀ, ਪੜਨ ਨਮਾਜ਼ ਜੀ।
ਚਾਰੇ ਹੀ ਵਰਨ ਛੱਡ ਗਏ ਮੈਦਾਨ ਜੀ, ਛੱਡ ਗਏ ਮੈਦਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਜੰਜੂ ਟਿੱਕਾ ਕਿਤੇ ਨਜ਼ਰ ਨਹੀਂ ਆਉਣਗੇ, ਉਹ ਨਜ਼ਰ ਨਾ ਆਉਣਗੇ। ਹਿੰਦੂ ਸਿੱਖ ਕੁੱਲ ਮੋਮਨ ਕਰਾਉਣਗੇ, ਮੋਮਨ ਕਰਾਉਣਗੇ।
ਗੁਰਬਾਣੀ ਛੱਡ ਪੜਨ ਕੁਰਾਨ ਜੀ, ਪੜਨ ਕੁਰਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਕਹਿੰਦੇ ਚਾਰੇ ਪਾਸੇ ਜ਼ੁਲਮਾਂ ਦੀ ਅੱਗ ਮੱਚ ਗਈ, ਕਹਿੰਦੇ ਅੱਗ ਮੱਚ ਗਈ। ਚੱਕ ਦੂੰ ਗੁਲਾਮੀ ਰੱਬੀ ਜੋਤ ਸੱਚ ਦੀ, ਰੱਬੀ ਜੋਤ ਸੱਚ ਦੀ।
ਜੋਰਾ ਸਿੰਘ ਲੱਗੇ ਕਰਨ ਬਿਆਨ ਜੀ, ਹੋ ਹੋ ਜੋਰਾ ਸਿੰਘ ਲੱਗੇ ਕਰਨ
ਜੋਰਾ ਸਿੰਘ ਲੱਗੇ ਕਰਨ ਬਿਆਨ ਜੀ, ਕਰਨ ਬਿਆਨ ਜੀ।
ਜੀ,
ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂਜੀ ਬਲੀਦਾਨ ਜੀ।
ਦਾ ਬਲੀਦਾਨ ਜੀ।
ਹੋ।
ਰੱਖ ਲੋ।
ਗੁਰੂ ਨਾਨਕ ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਆਖਾਂ ਸਭ ਸੰਗਤਾਂ ਨੂੰ ਭਾਗਾਂ ਨਾਲ ਹੀ ਮਿਲਣ ਦੀਦਾਰ ਤੁਹਾਡੇ, ਲੱਗੇ ਹਾਜ਼ਰੀ ਵਿੱਚ ਦਰਬਾਰ ਸੱਚੇ, ਉੱਚੇ ਸੁੱਚੇ ਵੀ ਹਨ ਵਿਚਾਰ ਤੁਹਾਡੇ, ਲੈ ਕੇ ਖੁਸ਼ੀ ਦੇ ਆਣ ਪੇਸ਼ ਹੋਏ ਨੂਰੀ ਮਹਿਫਲਾਂ ਮੇ, ਉੱਤੇ ਖੁਸਲੇ ਦਸੇ ਅਵਤਾਰ ਤੁਹਾਡੇ, ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ ਸਿੰਘਾਰ, ਪਾਵਾਂ ਗੁੱਤ ਕੇ ਗਲੇ ਵਿੱਚ ਹਾਰ ਤੁਹਾਡੇ, ਮੈਂ ਪਾਵਾਂ ਗੁੱਤ ਕੇ ਗਲੇ ਵਿੱਚ ਹਾਰ ਤੁਹਾਡੇ।
ਨਾਨਕੀ ਦੀ ਕੁੱਖ ਜੋਤ ਭਰਪੂਰ ਜੋ, ਮਾਲਕ ਜਹਾਨ ਦੇ ਪਿਤਾ ਹਜੂਰ ਜੋ, ਮਾਲਕ ਜਹਾਨ ਦੇ ਪਿਤਾ ਹਜੂਰ ਜੋ।
ਓ ਮੀਰੀ ਪੀਰੀ ਵਾਲੇ ਅੰਸ ਅਵਤਾਰ ਦੀ, ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਦੀ, ਓ ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਦੀ।
ਓਏ ਇੱਕ ਅਪ੍ਰੈਲ ਬਦੀ ਐਤਵਾਰ ਜੋ, ਪੰਜ ਜੋ ਵਿਸਾਖਾ ਆਏ ਸੀ ਦਤਾਰ ਜੋ, ਪੰਜ ਜੋ ਵਿਸਾਖਾ ਆਏ ਸੀ ਦਤਾਰ ਜੋ।
ਗੁਰੂ ਜੀ ਦੇ ਵੱਡੇ ਵੀਰ ਪਹਿਲਾਂ ਚਾਰ ਜੀ, ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ। ਹਾਂ, ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਹੋਏ ਅੰਮ੍ਰਿਤਸਰ ਹੈ ਜਨਮ ਆਪ ਦਾ, ਸਿਫਤੀ ਦਾ ਘਰ ਲਾਏ ਬਾਗ ਬਾਪ ਦਾ, ਸਿਫਤੀ ਦਾ ਘਰ ਲਾਏ ਬਾਗ ਬਾਪ ਦਾ।
ਓ ਰਾਮਦਾਸ ਗੁਰੂ ਲਾਉਂਦੇ ਨੌਕਾ ਭਾਰ ਜੀ, ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ। ਓ ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਹੋਏ 1678 ਹੈ ਸੰਮਤ ਖਾਸੜੀ, ਸਨ 1621 ਜਾਣੋ ਚੌਥਾ ਦਾਸ ਜੀ, ਸਨ 1621 ਜਾਣੋ ਚੌਥਾ ਮਾਸ ਜੀ।
ਓ ਕੁੱਲ ਨਰ ਨਾਰਾ ਖੁਸ਼ ਹੈ ਬਯਾਰ ਦੀ, ਓ ਖੁਸ਼ ਹੈ ਬਯਾਰ ਦੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ, ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਹੋਏ ਮੂਲ ਜੋ ਨਛੱਤਰ ਵਰਗ ਯੋਗ ਹੈ, ਆਪ ਹੀ ਲਿਖਾ ਕੇ ਆਏ ਸਮਾਂ ਭੋਗ ਹੈ, ਆਪ ਹੀ ਲਿਖਾ ਕੇ ਆਏ ਸਮਾਂ ਭੋਗ ਹੈ।
ਓ ਦੁਖੀਆਂ ਦੇ ਹੋਣਗੇ, ਦੁਖੀਆਂ ਦੇ ਹੋਣਗੇ ਮਦਦਗਾਰ ਜੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਹੋਵੇ ਤਿਆਗ ਮੱਲ ਨਾਮ ਰੱਖ ਦਾ ਪਿਆਰ ਦਾ, ਅੱਖੀਆਂ ਦਾ ਤਾਰਾ ਸਾਰੇ ਪਰਵਾਰ ਦਾ, ਅੱਖੀਆਂ ਦਾ ਤਾਰਾ ਸਾਰੇ ਪਰਵਾਰ ਦਾ।
ਰੂਪ ਦਾ ਖਜ਼ਾਨਾ ਗੋਦਿਆ ਦਾ ਸ਼ਿੰਗਾਰ ਜੀ, ਉਹ ਗੋਦਿਆ ਦਾ ਸ਼ਿੰਗਾਰ ਜੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਹੋਵੇ ਛੱਡ ਕੇ ਬੁਖੱਠ ਨੂੰ ਅਕਾਲ ਆ ਗਏ, ਸ਼ਾਂਤੀ ਦੇ ਪੁੰਜ ਹੈ ਦਿਲਾਂ ਤੇ ਛਾ ਗਏ, ਸ਼ਾਂਤੀ ਦੇ ਪੁੰਜ ਹੈ ਦਿਲਾਂ 'ਚ ਛਾ ਗਏ।
ਨਜ਼ਰਾਂ ਨੂੰ ਪਾ ਕੇ ਪਾ ਕੇ, ਨਜ਼ਰਾਂ ਨੂੰ ਪਾ ਕੇ ਦਿੰਦੇ ਸੀਨਾ ਠਾਰ ਜੀ। ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ। ਆਇਆ ਨੌਵੇਂ ਗੁਰੂ ਆ ਗਿਆ ਧਾਰ ਅਵਤਾਰ ਜੀ।
ਵੇਦਨਾ ਦੇ ਲੇਖ ਲਿਖੇ ਕੈਸੇ ਜਿੱਤ ਦੇ, ਬਣਨੇ ਸਤਾਰੇ ਗੁਰੂ ਕੁਲ ਹਿੰਦ ਦੇ, ਬਣਨੇ ਸਿਤਾਰੇ ਗੁਰੂ ਕੁਲ ਹਿੰਦ ਦੇ।
ਓ ਧਾਰੀ ਸੁਖੀ ਗਾਉਂਦੇ ਜਾਸੈ ਜੋੜੀਦਾਰ ਦੀ, ਓਏ ਜਾਸੈ ਜੋੜੀਦਾਰ ਦੀ। ਨੌਵੇਂ ਗੁਰੂ ਆ ਗਿਆ ਧਾਰੇ ਅਵਤਾਰ ਜੀ। ਨੌਵੇਂ ਗੁਰੂ ਆ ਗਿਆ ਧਾਰੇ ਅਵਤਾਰ ਜੀ।